SarbNaujwanSabha ਰਜਿਸਟਰਡ Phagwara ਵੱਲੋਂ ਚਲਾਏ ਜਾਂਦੇ ਵੋਕੇਸ਼ਨਲ ਸੈਂਟਰ ਵਿੱਚ ਬਿਊਟੀਸ਼ਨ ਕੋਰਸ ਦੀ ਸਿਖਲਾਈ ਪੂਰਾ ਕਰਨ ਵਾਲੀਆਂ ਲੜਕੀਆਂ ਨੂੰ ਸਰਟੀਫਿਕੇਟ ਵੰਡੇ ਗਏ। ਇਸ ਮੌਕੇ ਐਸਡੀਐਮ ਫਗਵਾੜਾ ਸਰਦਾਰ ਜਸ਼ਨਜੀਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਕੋਰਸ ਪੂਰਾ ਕਰਨ ਵਾਲੀਆਂ ਲੜਕੀਆਂ ਨੂੰ ਐਸਡੀਐਮ ਫਗਵਾੜਾ ਨੇ ਸਰਟੀਫਿਕੇਟ ਵੰਡੇ। ਇਸ ਮੌਕੇ ਹੋਰ ਸ਼ਖਸੀਅਤਾਂ ਵੀ ਹਾਜ਼ਰ ਸਨ। ਐਸਡੀਐਮ ਫਗਵਾੜਾ ਨੇ ਸਭਾ ਦੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਕਿੱਤਾ ਮੁਖੀ ਕੋਰਸ ਆਰਥਿਕ ਤੰਗੀ ਸਮੇਂ ਔਰਤਾਂ ਲਈ ਬਹੁਤ ਸਹਾਈ ਬਣਦੇ ਹਨ। ਘਰ ਵਿੱਚ ਕਿਸੇ ਵੀ ਮੁਸ਼ਕਿਲ ਸਥਿਤੀ ਸਮੇਂ ਔਰਤਾਂ ਲਈ ਬਹੁਤ ਸਹਾਈ ਬਣਦੇ ਹਨ। ਇਸ ਮੌਕੇ ਮਾਰਕੀਟ ਕਮੇਟੀ ਚੇਅਰਮੈਨ ਦਵਿੰਦਰ ਰਾਮ, ਸਮਾਜ ਸੇਵਕ VR Kataria UK, ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਅਤੇ ਸਮੂਹ ਮੈਂਬਰ ਤੇ ਵੋਕੇਸ਼ਨਲ ਸੈਂਟਰ ਦੇ ਟੀਚਰ ਤੇ ਵਿਦਿਆਰਥਣਾਂ ਮੌਜੂਦ ਸਨ। ਆਓ ਵੀਡੀਓ ਦੇ ਲਾਸਟ ਵਿੱਚ ਦੇਖੋ ਐਸਡੀਐਮ ਫਗਵਾੜਾ ਨੇ ਕੀ ਕਿਹਾ।
ਅੱਜ ਇੱਕ ਹੋਰ ਬਹੁਤ ਚੰਗਾ ਉਪਰਾਲਾ ਸਰਬ ਨੌਜਵਾਨ ਸਭਾ ਵੱਲੋਂ ਬਿਊਟੀਸ਼ਨ ਦੇ ਕੋਰਸ ਦੇ ਸਰਟੀਫਿਕੇਟ ਅੱਜ ਵੰਡੇ ਜਾ ਰਹੇ ਨੇ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਮੈਂ ਚਾਹੁੰਦਾ ਕਿ ਵੀ ਇਹ ਸਰਟੀਫਿਕੇਟ ਦੇ ਅੱਗੇ ਕੰਮ ਆ ਕੇ ਇਹਨਾਂ ਦਾ ਚੰਗਾ ਕੈਰੀਅਰ ਬਣੇ ਜੀ। ਧੰਨਵਾਦ।